ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਦੀਪ ਸਿੰਘ, ਪਿੰਡ ਬਿਸ਼ਨਪੁਰਾ ਖੋਖਰ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ। ਮੇਰੇ ਕੋਲੇ ਜ਼ਮੀਨ ਹੈ ਵੀਹ ਕਿੱਲੇ ਠੇਕੇ ਤੇ, ਨੱਬੇ ਹਜ਼ਾਰ ਨੂੰ ਠੇਕੇ ਤੇ ਲਈ, ਜੋ ਕਿ ਬੌਨੇ ਵਾਇਰਸ ਨੇ ਦੇਖੋ ਤੁਸੀਂ ਬਿਲਕੁਲ ਹੀ ਖਤਮ ਕਰ ਦਿੱਤੀ ਸਾਰੀ ਦੀ ਸਾਰੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਦੋ ਤਿੰਨ ਮਣ ਜੀਰੀ ਮਸਾਂ ਹੋਊਗੀ ਇੱਕ ਕਿੱਲੇ ਦੇ ਵਿੱਚੋਂ, ਲਗਭਗ ਖਤਮ ਹੈ, ਜੋ ਕਿ ਸਾਡੇ ਪਿੰਡ ਦੇ ਵਿੱਚ ਸਾਰੇ ਦੇ ਵਿੱਚ ਦੋ ਤਿੰਨ ਸੌ ਕਿੱਲਾ ਖਤਮ ਹੈ ਬੌਨੇ ਵਾਇਰਸ ਨਾਲ। ਅਸੀਂ ਸਰਕਾਰ ਤੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹਾਂ, ਤਾਂ ਜੋ ਕਿ ਅਸੀਂ ਉਸ ਮੁਆਵਜ਼ੇ ਨਾਲ ਆਪਣੀ ਕਣਕ ਬੀਜ ਸਕੀਏ ਤੇ ਅੱਗੇ ਆਪਣੇ ਘਰ ਦਾ ਖਰਚਾ ਚਲਾ ਸਕੀਏ। ਕਿਸਾਨ ਸਿਰ ਤਾਂ ਪਹਿਲਾਂ ਹੀ ਕਰਜ਼ੇ ਦੀ ਪੰਡ ਬਹੁਤ ਭਾਰੀ ਸੀ, ਹੁਣ ਥੋੜ੍ਹੀ ਜਿਹੀ ਹੋਰ ਭਾਰੀ ਹੋ ਗਈ। ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਮੁਆਵਜ਼ਾ ਚਾਹੁੰਦੇ ਹਾਂ, ਸਾਨੂੰ ਸਾਡੀ ਫਸਲ ਦਾ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਪੰਜਾਬੀ ਪੰਜਾਬ ਸਰਕਾਰ ਦੇ ਖੇਤੀਬਾੜੀ ਅਫਸਰਾਂ ਨੂੰ ਸਾਡੇ ਤੱਕ ਭੇਜਿਆ ਜਾਵੇ, ਤਾਂ ਕਿ ਜੋ ਇਸ ਦਾ ਮੁਆਇਨਾ ਕਰਕੇ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਸਾਰੇ ਕਿਸਾਨ ਭਰਾ।